ਕਿਸ ਤਰ੍ਹਾਂ ਦੀ ਹੈ ਤੁਹਾਡੀ ਮਾੜੇ ਦੇ ਤੇ ਕਿਤੋਂ ਹੋ ਰਿਹਾ ਹੈ ਅ ਮਾਣਿਓ ਕੇ ਐਸਐਸਪੀ ਸੰਗਰੂਰ ਸਰਦਾਰ ਸਰਤਾ ਸਿੰਘ ਚਾਲ ਸਾਹਿਬ ਦੇ ਦਿਸ਼ਾ ਨਿਰਦੇਸ਼ੇ ਜਿਹੜੀ ਮਾੜੇ ਅੰਸਰਾ ਖਿਲਾਫ ਸਾਡੀ ਮੁਹਿੰਮ ਜਾਰੀ ਹੈ ਉਹਦੇ ਵਿੱਚ ਸਾਡੇ ਡੀਐਸਪੀ ਐਚ ਸਰਦਾਰ ਗੁਰਜੀਤ ਸਿੰਘ ਤੇ ਸਾਡੇ ਐਸਐਚਓ ਸਾਈਬਰ ਸੈੱਲ ਮੈਮ ਹਰਜੀਤ कौर ਇਹਨਾਂ ਨੂੰ ਵੱਡੀ ਸਫਲਤਾ ਜੀ ਮਿਲੀ ਹੈ ਇਹ ਇੱਕ ਸਾਈਬਰ ਦੀ ਠੱਗੀ ਸੀ ਬੇਸਿਕਲੀ ਜਿੱਦਾਂ ਅੱਜਕੱਲ੍ਹ ਸ਼ੇਅਰ ਮਾਰਕੀਟ ਦੇ ਸੰਬੰਧੀ ਸ਼ੇਅਰ ਮਾਰਕੀਟ 'ਚ ਇਨਵੈਸਟ ਕਰਨ ਲਈ ਕਾਫੀ ਅਰਸ ਪ੍ਰਫੁੱਲਿਤ ਹੋ ਰਹੀ ਹੈ। ਉਹਦੇ ਵਿੱਚੋਂ ਇਹਨਾਂ ਨੇ ਇੱਕ ਜਾਲੀ ਐਪ ਕ੍ਰੀਏਟ ਕਰਕੇ ਲੋਕਾਂ ਤੋਂ ਪੈਸੇ ਉੱਚ ਪਾਉਣੇ ਤੇ ਜਦੋਂ ਲੋਕਾਂ ਨੇ ਉਹ 'ਚ ਪੈਸੇ ਇਨਵੈਸਟ ਕਰਕੇ ਜਦੋਂ ਵਾਪਸ ਮੰਗਦੇ ਸੀ ਵੀ ਸਾਨੂੰ ਸਾਡਾ ਪ੍ਰੋਫਿਟ ਦੇ ਦਿਓ। ਉਹ ਤਾਂ ਦੇ ਜਵਾਬ ਦੇ ਦਿੰਦੇ ਸੀ ਤੇ ਲੋਕਾਂ ਦੇ ਪੈਸੇ ਵੀ ਠੱਗੀ ਵੱਜ ਜਾਂਦੀ ਸੀ। ਇਦਾਂ ਦਾ ਇੱਕ ਕੇਸ ਸਾਡੇ ਸਾਹਮਣੇ ਆਇਆ ਸੀ। ਐਪ ਹੈਗੀ ਜੀ ਐਂਜਲ ਪ੍ਰੋ ਕਰਕੇ ਤੇ ਕਰਨਵੀਰ ਕੰਸਲ ਹੈ ਇਹਨਾਂ ਨੇ 17,93,000 ਰੁਪਏ ਟਾਈਮ ਟੂ ਟਾਈਮ ਉਸ ਐਪ ਤੇ ਜਮ੍ਹਾਂ ਕਰਾਇਆ ਇਹਨਾਂ ਦਾ ਪ੍ਰੋਫਿਟ 45 ਲੱਖ ਰੁਪਏ ਸ਼ੋ ਹੋ ਰਿਹਾ ਸੀ ਜਦੋਂ ਇਹਨਾਂ ਨੇ ਕਢਾਣੇ ਚਾਏ ਪੈਸੇ ਤੇ ਉਹ ਪੈਸੇ ਨਿਕਲੇ ਨਹੀਂ ਤੇ ਉਸ ਤੋਂ ਬਾਅਦ ਇਹਨਾਂ ਨੇ ਐਫ ਆਈ ਆਰ ਸਾਡੇ ਕੋਲ ਕੰਪਲੇਂਟ ਦਿੱਤੀ ਤੇ ਉਹਦੇ ਤਹਿਤ ਐਫ ਆਈ ਆਰ ਨੰਬਰ 7 ਧਾਰਾ 318 4 ਕਾਰਡ 2 ਬੀਨਸ ਥਾਣਾ ਸਾਈਬਰ ਕ੍ਰਾਈਮ ਵਿੱਚ ਰਜਿਸਟਰ ਕੀਤੀ ਗਈ ਇਸ ਤੋਂ ਬਾਅਦ ਜਦੋਂ ਆਪਾਂ ਦੌਰਾਨੀ ਤਫਤੀਸ਼ ਦੇਖਿਆ ਤੇ ਮਲਟੀਪਲ ਅਕਾਊਂਟਸ ਮਲਟੀਪਲ ਖਾਤੇ ਐ ਤੇ ਇਹ ਪੈਸੇ ਗਏ ਇਹਦੇ ਵਿੱਚ ਤਕਰੀਬ 10 ਦੋਸ਼ੀ ਜੀ ਆਪਾਂ ਗ੍ਰਿਫਤਾਰ ਕੀਤੇ ਇੱਕ ਦੋਸ਼ੀ ਜਿਵੇਂ ਰਾਜਸਥਾਨ ਦਾ ਇੱਕ ਦੋਸ਼ੀ ਬੋਰ ਦਾ ਇੱਕ ਲੁਧਿਆਣੇ ਦਾ ਇੱਕ ਪਟਨਾ ਦਾ ਇੱਕ ਗੁਜਰਾਤ ਦਾ ਤਿੰਨ ਦੋਸ਼ੀ ਉੱਤਰ ਪ੍ਰਦੇਸ਼ ਦੇ ਆ ਜੀ ਤੇ ਇੱਕ ਦੋਸ਼ੀ ਫਰੀਦাবাদ ਹਰਿਆਣਾ ਦਾ ਇਹ 8 8 ਕਿ ਦੋਸ਼ੀ ਮਹਾਰ ਦੀ ਤੋਂ ਆਪਰੇਟ ਕਰ ਰਹੇ ਸੀ ਦੋ ਦੋਸ਼ੀ ਜਿਹੜੇ ਹਰਿਆਣਾ ਤੋਂ ਆਪਰੇਟ ਕਰ ਰਹੇ ਸੀ ਤੇ ਇਹਨਾਂ ਨੂੰ ਆਪਾਂ ਇੰਟਰ ਸਟੇਟ ਰੇਡਾ ਕਰਕੇ ਤੇ ਇਹਨਾਂ ਨੂੰ ਆਪਾਂ ਅਰੈਸਟ ਕੀਤਾ ਗਿਆ ਬਰਾਮਦਗੀ ਹੈ ਜਿਹੜੀ ਹੈ ਨਾ ਤੋਂ 17 ਕੋ ਮੋਬਾਈਲ ਫੋਨ ਜਿਹੜੇ ਰੈਕਡ ਜੋ ਯੂਜ਼ ਕਰ ਰਹੇ ਸੀ ਤੇ ਸਾਰੇ 6 ਬੈਂਕ ਦੇ ਖਾਤੇ ਜਿਹੜੇ ਆਪਾਂ ਫ੍ਰੀਜ਼ ਵੀ ਕਰਾਵਾਂਗੇ ਅਟੈਚ ਕਰਾਵਾਂ ਪੰਜ ਏਟੀਐਮ ਕਾਰਡ ਤੇ ਇੱਕ ਪਾਸਪੋਰਟ ਇਹਨਾਂ ਤੋਂ ਬਰਾਮਦ ਹੋਇਆ ਮੇਰਾ ਜਿਹੜਾ ਆਮ ਆਪਣੇ ਘੋਲੇ ਵਾਲੇ ਲੋਕ ਹੈ ਉਹਨਾਂ ਨੂੰ ਇਹੀ ਮੈਸੇਜ ਹੈ ਵੀ ਕਿਸੇ ਵੀ ਤਰ੍ਹਾਂ ਦੀ ਐਪ 'ਚ ਜੇ ਇਨਵੈਸਟ ਕਰੋ ਉਹਦਾ ਇੱਕ ਵਾਰ ਜਾਂਚ ਜ਼ਰੂਰ ਕਰ ਲਓ ਵੀ ਕੀ ਇਹ ਐਪ ਜੈਨੂਇਨ ਹੈ ਕੀ ਇਹ ਕੋਈ ਬਣਦੀ ਹੈ ਤੇ ਦੂਸਰਾ ਜੇ ਕੋਈ ਐਪ ਤੁਹਾਨੂੰ ਵਟਸਐਪ ਤੇ ਉਹਦਾ ਡਾਊਨਲੋਡ ਲਿੰਕ ਆਏ ਉਹ ਪਲੇ ਸਟੋਰ ਤੇ ਨਹੀਂ ਪਈ ਸਿਰਫ ਏਪੀਕੇ ਆਏ ਤੇ ਏਪੀਕੇ ਤੋਂ ਕਦੀ ਐਪ ਆਪਣੇ ਫੋਨ 'ਚ ਡਾਊਨਲੋਡ ਨਾ ਕਰੋ ਤੇ ਤੀਸਰਾ ਕਿਸੇ ਸਿਆਣੇ ਬੰਦੇ ਤੋਂ ਹਮੇਸ਼ਾ ਸਲਾਹ ਲੈ ਕੇ ਜਦੋਂ ਵੀ ਇਨਵੈਸਟ ਕਰਨੇ ਆਪਣੇ ਹਾਰਡ ਅਰਨਡ ਮਨੀ ਇਸ ਤੋਂ ਸਲਾਹ ਲੈ ਕੇ ਵੀ ਕੀ ਇਹ ਐਪ ਕੀ ਇਹ ਬੰਦੇ ਚੰਗੇ ਨੇ ਉਸ ਤੋਂ ਬਾਅਦ ਹੀ ਆਪਣੇ ਜਿਹੜੀ ਮਿਹਨਤ ਦੀ ਕਮਾਈ ਹੈ ਉੱਥੇ ਲਾਈ ਜਾਏ ਤੇ ਆਪਾਂ ਤਤਪਰ ਹਾਂ ਜੀ ਜੇ ਕਿਸੇ ਨਾਲ ਠੱਗੀ ਵੱਜਦੀ ਹੈ ਸਾਈਬਰ ਕ੍ਰਾਈਮ ਦੀ ਤੇ ਸੰਰੂਲ ਪੁਲਿਸ ਵੱੱਟ ਚੜ ਕੇ ਤੁਹਾਡੇ ਨਾਲ ਸਾਥ ਦੇਗੀ ਤੇ ਆਪਾਂ ਟਰਾਈ ਕਰਾਂਗੇ ਤੁਹਾਡੇ ਪੈਸੇ ਰਿਕਵਰ ਹੋਣ ਧੰਨਵਾਦ ਜੀ ਇਹਨਾਂ ਦਾ ਵੀ ਸਲਾਹ ਆਵਾਜ਼ ਵੀ ਕੇਸ ਮੈਂ ਰਿਪੋਰਟ ਐਫ ਆਈ ਆਰ ਹੋਵੇਗਾ ਇਹਨਾਂ ਦੀ ਜਿਉ ਅਗਲੀ ਅਗੇਰੀ ਤੱਕ ਤਕਦੀਸ਼ ਚਾਪਾ ਲੈ ਕੇ ਆਉਂਗਾ ਸਰ ਇਹ ਆਪਣੀ ਪੋਸਿਸ਼ਨ ਅਸੂਪ ਹੈ ਐਂਚਲ ਉਹਨੂੰ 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 ਆਪ ਨੂੰ ਨਹੀਂ ਜੀ ਇਹ ਬੇਸਿਕਲੀ ਰੈਕਟ ਚੱਲਦਾ ਸੀ ਆਪਣੇ ਅਕਾਊਂਟਾਂ ਚ ਇਨਵੈਸਟ ਪੈਸੇ ਕਿਤੇ ਨਹੀਂ ਹੋ ਰਹੇ ਸੀ ਉਹ ਸਿੱਧੇ ਇਹਨਾਂ ਦੇ ਅਕਾਊਂਟਾਂ ਦੇ ਥਰੂ ਜਾ ਰਹੇ ਸੀ ਬਸ ਆਪਣੀ ਹਾਂਜੀ ਉਹ ਫੋਟੋ ਆਉਂਦੀ ਸੀ ਜਿਹੜੀ ਕੈਸ਼ ਇਨਵੈਸਟ ਹੁੰਦੀ ਉਹਨੂੰ ਐਪ 'ਚ ਰਿਫਲੈਕਟ ਹੋ ਜਾਂਦੀ ਸੀ ਜੀ ਹਾਂ ਜੀ ਐਪ ਤੇ ਰਿਫਲੈਕਟ ਹੋ ਜਾਂਦੀ ਸੀ ਵੀ ਤੁਹਾਡੇ ਹੁਣ ਇਹਨੇ ਪੈਸੇ ਐਡ ਹੋ ਗਏ ਇਹਨਾਂ ਦਾ ਤੁਹਾਡਾ ਪ੍ਰੋਫਿਟ ਆ ਗਿਆ ਇਹ ਸਾਈਪਲ ਸੈਲ ਇੰਸਪੈਲ ਸੰਗਰ ਗੂਗਲ ਵੀ ਕੰਪਲੀਟ ਕਰਦੇ ਬਿਲਕੁਲ ਜੀ ਆਪਾਂ ਹੁਣ ਆਪਾਂ ਟਰਾਈ ਕਰਾਂਗੇ ਵੀ ਇਹ ਜਿਹੜੀ ਐਪ ਹੈ ਜੇ ਪਲੇ ਸਟੋਰ ਤੇ ਹਜੇ ਵੀ ਐਕਟਿਵ ਹੈ ਤੇ ਇਹਨੂੰ ਬੰਦ ਕਰਾਏ ਸਭ ਤੋਂ ਪਹਿਲਾਂ ਕਿ ਸ਼ੋ ਹੋਵੇ ਸਟਾਰਨ ਸਿਸਟਮ ਵਿੱਚ ਕਿ 54 ਐਡ ਨਹੀਂ ਜਿੱਤੇ ਤਾਂ 45 ਲੱਖ ਸ਼ੋ ਹੋ ਗਿਆ ਤੇ ਜਿਹੜਾ ਸਾਡਾ ਕੰਪਲੇਨੈਂਟ ਹੈ ਉਹ ਚਾਹੁੰਦਾ ਸੀ ਕਿ ਮੈਂ ਥੋੜੇ ਪੈਸੇ ਵਿਡਰਾਅ ਕਰਾਵਾਂ ਤੇ ਤਾਦੇ ਕਹਿੰਦੇ ਵੀ ਤੁਸੀਂ 20% ਹੋਰ ਪੈਸਾ ਜਮ੍ਹਾਂ ਕਰਾਓ ਤੇ ਫਿਰ ਵਿਡਰਾਅ ਕਰਾ ਸਕਦੇ ਹੋ ਤੁਸੀਂ ਇਹਨਾਂ ਨੇ ਕੰਡੀਸ਼ਨ ਰੱਖੀ ਉੱਥੋਂ ਨੂੰ ਸ਼ੱਕ ਪਿਆ ਉਹ ਸ਼ੱਕ ਦੇ ਆਧਾਰ ਤੇ ਉਹਨੇ ਫਿਰ ਸਾਨੂੰ ਕੰਪਲੇਂਟ ਦਿੱਤੀ ਤਾਂ ਪਤਾ ਲੱਗਾ ਉਹਨਾਂ ਠੱਗੀਬਾਜ਼ ਨੇ ਨਹੀਂ ਇਹ ਇਹ ਐਪ ਡਿਵੈਲਪਰ ਨਹੀਂ ਹੈ ਜੀ ਇਹ ਤਾਂ ਨਾਰਮਲ ਬੰਦੇ ਐ ਇਹਨਾਂ ਨੂੰ ਇੰਨੀ ਜਾਣਕਾਰੀ ਵੀ ਨਹੀਂ ਵੀ ਐਪ ਦਾ ਕਿੱਦਾਂ ਹੋਏਗਾ ਇਹ ਜਸਟ ਮੀਡਲਮੈਨ ਐ ਤੇ ਜਿਹੜੇ ਲੋਕਾਂ ਤੋਂ ਮਿਸ਼ਨ ਦੇ ਤੌਰ ਤੇ ਏਜੰਟੀ ਕਰਦੇ ਸਰ ਕਿੰਨੀ ਕਹੇ ਦੇ ਮਦਰੀਏ ਇਸ ਦੇ ਆ ਜੀ ਨੌਜਵਾਨ ਹੀ ਹੈ 20 ਤੋਂ 35 ਸਾਲ ਦੇ ਉਪਰ ਦਸਾਂ ਦੇ ਦਸ ਐਪਲੀਕੇਟ